ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ। ਤਿੰਨ ਸੌ ਛੱਤੀ ਅੰਗ ਤੇ ਅਤੇ ਸੈਂਤੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਜਿਉ ਕਪ ਕੇ ਕਰ ਮੁਸ਼ਟ ਚਰਨਨ ਕੀ ਲੁਬਧ ਨਾ ਤਿਆਗ ਦਿਓ, ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰਹਿ ਪਰਿਓ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਇਸ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਜਿਸ ਤਰ੍ਹਾਂ ਸਤਵੰਜਾ ਸ਼ਬਦ ਦੇ ਵਿੱਚ ਇੱਕ ਬਾਂਦਰ ਦੀ ਉਦਾਹਰਨ ਲੈਂਦੇ ਹੋਏ ਭਗਤ ਜੀ ਨੇ ਦ੍ਰਿਸ਼ਟਾਂਤ ਦਿੱਤਾ ਸੀ, ਉਸੇ ਤਰ੍ਹਾਂ ਹੀ ਫਿਰ ਇੱਥੇ ਬਾਂਦਰ ਦੀ ਉਦਾਹਰਨ ਲੈਂਦੇ ਹੋਏ ਉਹੀ ਦ੍ਰਿਸ਼ਟਾਂਤ ਭਗਤ ਜੀ ਦੁਬਾਰਾ ਫਿਰ ਦਿੰਦੇ ਹਨ। ਜਿਉਂ ਕੱਪ, ਉੱਥੇ ਵੀ ਬਾਂਦਰ ਦਾ ਨਾਮ ਸੀ ਮੁਸ਼ਟ, ਇੱਥੇ ਕੱਪ, ਕੱਪ ਵੀ ਬਾਂਦਰ ਦਾ ਨਾਮ ਹੈ।
ਜਿਉਂ ਭਗਤ ਜੀ ਕਹਿੰਦੇ ਕੱਪ ਕੇ ਕਰ ਮੁਸ਼ਟ ਚੰਨਨ ਕੀ ਲੁਬਧ, ਕਹਿੰਦੇ ਲੋਭ ਦੇ ਕਾਰਨ ਇੱਕ ਬਾਂਦਰ ਜਿਹੜਾ ਛੋਲਿਆਂ ਦੀ ਮੁੱਠੀ ਦੇ ਕਾਰਨ ਇੱਕ ਫੰਦੇ ਦੇ ਵਿੱਚ ਫਸ ਜਾਂਦਾ। ਭਗਤ ਜੀ ਕਹਿੰਦੇ ਜਿਸ ਤਰ੍ਹਾਂ ਇੱਕ ਬਾਂਦਰ ਜਿਹੜਾ ਹੈ ਛੋਲੇ ਭੁੱਜਿਆਂ ਦਾ ਲੋਭ ਕਰਕੇ ਮੁੱਠੀ ਭਰ ਲੈਂਦਾ ਅਤੇ ਉਸ ਕੁੱਜੇ ਦੇ ਵਿੱਚ ਉਹ ਮੁੱਠੀ ਨੂੰ ਭਰ ਕੇ ਬਾਹਰ ਕੱਢਣਾ ਚਾਹੁੰਦਾ, ਪਰ ਉਹ ਲਾਲਚ ਕਰਦਾ ਕਿ ਛੋਲਿਆਂ ਦੀ ਮੁੱਠੀ ਛੁੱਟ ਨਾ ਜਾਵੇ। ਇਸ ਲਾਲਚ ਕਾਰਨ ਉਹ ਜੱਕ ਦੇ ਵਿੱਚ, ਜਾਲ ਦੇ ਵਿੱਚ, ਉਹ ਫੰਦੇ ਦੇ ਵਿੱਚ ਫਸ ਜਾਂਦਾ ਹੈ। ਇੱਥੇ ਜੀਵਾਂ ਨੂੰ, ਸਾਨੂੰ ਸੰਸਾਰੀ ਜੀਵਾਂ ਨੂੰ ਭਗਤ ਜੀ ਇੱਕ ਬਾਂਦਰ ਦੀ ਉਦਾਹਰਨ ਦੇ ਕੇ ਸਮਝਾਉਣਾ ਕਰਦੇ ਹਨ। ਕਹਿੰਦੇ ਇਸੇ ਲੋਭ ਦੇ ਵਸ ਬੰਦਾ ਜਿਹੜਾ ਮਨੁੱਖ ਹੈ, ਪ੍ਰਾਨੀ ਹੈ, ਉਹ ਪਿਆ ਰਹਿੰਦਾ। ਇਸ ਤਰ੍ਹਾਂ ਇੱਕ ਲਾਲਚ ਕਾਰਨ, ਇੱਕ ਪੇਟ ਦੀ ਤ੍ਰਿਪਤੀ ਦੇ ਕਾਰਨ ਹੀ ਲਾਲਚ ਕਰਦਾ ਨਾ ਬਾਂਦਰ ਕਿ ਛੋਲਿਆਂ ਦੀ ਮੁੱਠੀ ਮੈਂ ਖਾ ਕੇ ਪੇਟ ਭਰ ਲਾਂ। ਇਸ ਲਾਲਚ ਕਾਰਨ ਉਹ ਛੋਲੇ ਨਹੀਂ ਥੱਲੇ ਛੱਡਦਾ, ਉਹ ਇੱਕ ਕੁੱਜੇ ਦੇ ਸੌੜੇ ਮੂੰਹ ਵਾਲੇ ਕੁੱਜੇ ਦੇ ਵਿੱਚ ਆਪਣਾ ਹੱਥ ਫਸਾ ਲੈਂਦਾ ਤੇ ਉਹ ਛੋਲਿਆਂ ਨੂੰ ਨਹੀਂ ਛੱਡਦਾ, ਆਪਣਾ ਹੱਥ ਭਾਵੇਂ ਫਸਿਆ ਰਹਿੰਦਾ ਉਹਦਾ, ਤੇ ਉਹ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ। ਇਸੇ ਤਰ੍ਹਾਂ ਹੀ ਕਹਿੰਦੇ ਲੋਭ ਵਸ ਮਨੁੱਖ ਜਿਹੜਾ ਹੈ, ਇਹ ਆਪਣੀ ਤ੍ਰਿਸ਼ਨਾ ਦੀ ਪੂਰਤੀ ਕਰਦਾ ਹੋਇਆ ਸੰਸਾਰੀ ਫੰਦੇ ਦੇ ਵਿੱਚ, ਜਾਲ ਦੇ ਵਿੱਚ ਫਸਿਆ ਰਹਿੰਦਾ ਹੈ। ਭਗਤ ਜੀ ਇਹ ਉਦਾਹਰਨ ਲੈਂਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰੇ ਪਰਿਓ, ਗਲ ਦੇ ਵਿੱਚ ਕਹਿੰਦੇ ਉਹ ਫੰਦਾ ਪੈ ਜਾਂਦਾ। ਭਗਤ ਜੀ ਕਹਿੰਦੇ ਜਿਸ ਤਰ੍ਹਾਂ ਬਾਂਦਰ ਫਸਦਾ ਹੈ ਨਾ, ਇਸੇ ਤਰ੍ਹਾਂ ਜੋ ਜੋ ਅਸੀਂ ਕਰਮ ਕਮਾਉਂਦੇ ਹਾਂ ਲਾਲਚ ਵਸ ਹੋ ਕੇ, ਉੱਥੇ ਬਾਂਦਰ ਲਾਲਚ ਤੇ ਇੱਥੇ ਅਸੀਂ ਲਾਲਚ ਕਰਦੇ ਹਾਂ। ਕਹਿੰਦੇ ਜਿਹੜੇ ਕਰਮ ਅਸੀਂ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਲਾਲਚ ਦੇ ਵਿੱਚ, ਤ੍ਰਿਸ਼ਨਾ ਦੇ ਵਿੱਚ ਫਸੇ ਹੋਏ ਕਰਦੇ ਹਾਂ, ਤੇ ਫਿਰ ਗਰੇ ਕਹਿੰਦੇ ਉਹੀ ਜਿਹੜੇ ਕਰਮ ਹਨ ਨਾ, ਉਹ ਫੰਦਾ ਬਣ ਕੇ ਸਾਡੇ ਗਲੇ ਦੀ ਫਾਹੀ ਬਣ ਜਾਂਦੇ ਹਨ। ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹੀ ਲਾਲਚ ਜਿਹੜੇ ਕਰਮ ਕਮਾਉਂਦੇ ਆ, ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰੇ ਭਰਿਓ, ਕਹਿੰਦੇ ਉਹੀ ਸਾਡਾ ਫੰਦਾ ਬਣੀ ਜਾਂਦਾ ਗਲ ਦਾ। ਕਹਿੰਦੇ ਉਹ ਕਰਮ ਜਿਹੜੇ ਸੰਸਾਰੀ ਹਨ ਲੋਭ ਲਾਲਚ ਦੇ, ਕਹਿੰਦੇ ਉਹੀ ਫੰਦਾ ਬਣ ਕੇ ਇੱਕ ਦਿਨ ਕਾਲ ਰੂਪੀ ਫੰਦਾ ਉਹ ਸਾਡੇ ਗਲ ਵਿੱਚ ਪੈ ਜਾਂਦਾ। ਕਹਿੰਦੇ ਇੱਥੇ ਫਿਰ ਮਨੁੱਖ ਫਸ ਜਾਂਦਾ ਹੈ। ਭਗਤ ਬਿਨ ਬਿਰਥੇ ਜਨਮ ਗਇਓ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਭਗਤ ਜੀ ਕਹਿੰਦੇ ਭਗਤੀ ਤੋਂ ਬਿਨਾਂ ਭਾਈ ਇਹ ਜਨਮ ਜਿਹੜਾ ਮਨੁੱਖਾ ਵਿਅਰਥ ਚਲਾ ਜਾਂਦਾ। ਕਹਿੰਦੇ ਭਗ ਬਿਨਾਂ ਭਗਤੀ ਤੋਂ ਬਿਨ ਭਗਤ ਬਿਨ ਭਗਤ ਬਿਨ ਬਿਰਥੇ ਜਨਮ ਗਇਓ। ਕਹਿੰਦੇ ਕਈ ਜਨਮ ਲੋਕ ਬਿਰਥਾ ਚਲੇ ਜਾਂਦੇ ਹਨ, ਕਈ ਜੀਵ ਸੰਸਾਰ ਤੋਂ ਇਹ ਭਗਤੀ ਭਜਨ ਤੋਂ ਬਿਨਾਂ ਬਿਰਥਾ ਜਨਮ ਗਵਾ ਕੇ ਜਾ ਰਹੇ ਹਨ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀ ਨਾ ਸੱਚ ਰਹਿਓ। ਭਗਤ ਜੀ ਕਹਿੰਦੇ ਭਾਈ ਸਤ ਸੰਗਤ ਤੋਂ ਬਿਨਾਂ, ਭਗਵਾਨ ਦੀ, ਪ੍ਰਭੂ ਦੀ, ਹਰੀ ਦੀ ਭਜਨ ਤੋਂ ਬਿਨਾਂ, ਉਹਦੀ ਸੱਚੀ ਸੰਗਤ ਤੋਂ ਬਿਨਾਂ, ਉਹਦੀ ਬੰਦਗੀ ਤੋਂ ਬਿਨਾਂ, ਭਜਨ ਤੋਂ ਬਿਨਾਂ ਕਹਿੰਦੇ ਸੰਸਾਰ ਜਿਹੜਾ ਹੈ ਉਹ ਸੱਚ ਲੱਭਦਾ ਫਿਰਦਾ, ਬਿਨ ਕਹੇ ਨਾ ਸੱਚ ਰਹਿਓ। ਕਹਿੰਦੇ ਹੋਰ ਕਿੱਥੇ ਸੱਚ ਲੱਭਣਾ? ਸੋ ਸੱਚੇ ਗੁਰੂ ਦੀ ਸੰਗਤ ਵਿੱਚ, ਉਹ ਭਗਤੀ ਦੇ ਵਿੱਚ, ਉਹਦੇ ਭਜਨ ਦੇ ਵਿੱਚ ਹੀ ਭਗਤ ਜੀ ਕਹਿੰਦੇ ਉਹ ਸੱਚ ਹਿਰਦੇ ਵਿੱਚ ਸਮਾਂਦਾ। ਕਹਿੰਦੇ ਉਹ ਰਸਤਾ ਤਾਂ ਜ਼ਿੰਦਗੀ ਵਿੱਚ ਅਸੀਂ ਧਾਰਨ ਹੀ ਨਹੀਂ ਕਰਦੇ, ਅਪਣਾਉਂਦੇ ਹੀ ਨਹੀਂ। ਲਾਲਚ ਵਿੱਚ ਲਾਲਚ ਕਰਦੇ ਹੋਏ ਕਰਮ ਕਰੀ ਜਾਂਦੇ ਆ ਇੱਕ ਬਾਂਦਰ ਦੀ ਤਰ੍ਹਾਂ, ਕਿਤੇ ਪੁੱਸੀ ਮਾਰ ਕੇ, ਛਾਲ ਮਾਰ ਕੇ ਕਿੱਧਰ ਭੱਜ ਲਏ, ਕਦੀ ਕਿੱਧਰ ਚਲੇ ਗਏ। ਲਾਲਚ ਤ੍ਰਿਸ਼ਨਾ ਦੀ ਸੰਤਾਪ ਤੇ ਇਹ ਸੰਸਾਰੀ ਪੂਰਤੀਆਂ ਕਰਦੇ ਹੋਏ ਪਾਤਸ਼ਾਹ ਜੀ ਕਹਿੰਦੇ, ਭਗਤ ਜੀ ਕਹਿੰਦੇ ਭਾਈ ਜ਼ਿੰਦਗੀ ਗਾਲ ਛੱਡਦੇ ਹਾਂ। ਕਹਿੰਦੇ ਸੱਚੇ ਗੁਰੂ ਦੀ ਸੰਗਤ, ਉਹਦਾ ਭਜਨ ਤਾਂ ਅਸੀਂ ਕਰਦੇ ਨਹੀਂ, ਸੱਚ ਤੇ ਉੱਥੋਂ ਲੱਭਣਾ ਤੇ ਜਿੱਥੇ ਸੱਚ ਮਿਲਣਾ, ਸੱਚ ਦਾ ਰਸਤਾ ਮਾਰਗ ਦਰਸਾਣਾ ਸੱਚੇ ਗੁਰੂ ਨੇ ਭਜਨ ਦੇ ਨਾਲ, ਉਹਦੀ ਬੰਦਗੀ ਦੇ ਨਾਲ ਹੀ ਉਹਦੀ ਪ੍ਰਾਪਤੀ ਹੈ। ਭਗਤ ਜੀ ਕਹਿੰਦੇ ਉਹ ਅਸੀਂ ਵਿਸਾਰ ਦਿੰਦੇ ਹਾਂ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਜਿਉ ਉਦਿਆਨ ਕੁਸਮ ਪਰ ਫੁੱਲਤ। ਫਿਰ ਭਗਤ ਜੀ ਇੱਕ ਫੁੱਲ ਦੀ ਉਦਾਹਰਨ ਲੈਂਦੇ ਹਨ ਬਗੀਚੀ ਦੀ। ਇੱਥੇ ਬਚਨ ਕਰਦੇ ਨੇ ਭਗਤ ਜੀ, ਜਿਉ ਉਦਿਆਨ ਕੁਸਮ ਪਰ ਫੁੱਲਤ ਕਿਨੇ ਨਾ ਘਰਾਉ ਲਾਇਓ। ਭਗਤ ਜੀ ਕਹਿੰਦੇ ਜਿਵੇਂ ਬੀਆਬਾਨ ਦੇ ਵਿੱਚ, ਜੰਗਲ ਦੇ ਵਿੱਚ ਕੋਈ ਫੁੱਲ ਉੱਗ ਜਾਵੇ, ਕਹਿੰਦੇ ਬੀਆਬਾਨ ਦੇ ਵਿੱਚ ਕਿਤੇ ਫੁੱਲ ਉੱਗੇ ਹੋਣ, ਬਗੀਚੀ ਉੱਗੀ ਹੋਵੇ ਫੁੱਲਾਂ ਦੀ, ਕਹਿੰਦੇ ਉਹਦਾ ਲਾਭ ਥੋੜਾ ਕਿਸੇ ਨੂੰ ਹੋਣਾ ਉਸ ਫੁੱਲਾਂ ਦਾ। ਜਿਉ ਉਦਿਆਨ ਕੁਸਮ ਪਰ ਫੁੱਲਤ, ਕਹਿੰਦੇ ਇੱਕ ਘੁਮੋ ਜੰਗਲ ਦੇ ਵਿੱਚ, ਬੀਆਬਾਨ ਦੇ ਵਿੱਚ ਫੁੱਲਾਂ ਦੀ ਕੋਈ ਸੁਗੰਧੀ ਥੋੜਾ ਲੈ ਸਕਦਾ ਹੈ।
ਫੁੱਲ ਤਾਂ ਕਹਿੰਦੇ ਘਰ ਦੇ ਸਾਹਮਣੇ ਬਗੀਚੇ ਵਿੱਚ ਹੁਣ ਤਾਂ ਹੀ ਅਸੀਂ ਸੁਗੰਧੀ ਮਾਣ ਸਕਦੇ ਹਾਂ, ਉਹਦੀ ਵਾਸ਼ਨਾ ਨੂੰ ਮਾਣ ਸਕਦੇ ਹਾਂ। ਕਹਿੰਦੇ ਜੇ ਜੰਗਲ ਵਿੱਚ ਬੀਆਬਾਨ ਵਿੱਚ ਫੁੱਲ ਉੱਗ ਜਾਣ, ਕਹਿੰਦੇ ਉਹਨਾਂ ਦੀ ਸੁਗੰਧੀ ਦਾ ਕਿਸੇ ਨੂੰ ਕੋਈ ਲਾਭ ਨਹੀਂ ਹੋਣਾ, ਉਹ ਉੱਗਿਆਂ ਦਾ ਕੋਈ ਫਾਇਦਾ ਨਹੀਂ ਹੋਣਾ। ਕਹਿੰਦੇ ਭਗਤ ਜੀ ਕਹਿੰਦੇ ਜਿਉ ਉਦਿਆਨ ਕੁਸਮ ਪਰ ਫੁੱਲਤ ਕਿਨੇ ਨਾ ਘਰੋ ਲਾਇਓ, ਕਹਿੰਦੇ ਕਿਸੇ ਨੂੰ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਤੈਸੇ ਭਰਮਤ ਨੇਕ ਜੂਨ ਮੈਂ ਫਿਰ ਫਿਰ ਕਾਲ ਆਇਓ। ਫਿਰ ਭਗਤ ਜੀ ਜਵਾਬ ਦਿੰਦੇ ਹਨ, ਕਹਿੰਦੇ ਉਸੇ ਤਰ੍ਹਾਂ ਹੀ ਉਹ ਮਨੁੱਖ ਹਨ, ਕਹਿੰਦੇ ਉਹ ਫੁੱਲਾਂ ਦੀ ਤਰ੍ਹਾਂ ਹੀ ਹਨ। ਕਹਿੰਦੇ ਤੈਸੇ ਭਰਮਤ ਅਨੇਕ ਜੋਨ, ਕਹਿੰਦੇ ਇਸੇ ਤਰ੍ਹਾਂ ਹੀ ਅਸੀਂ ਭਰਮ ਵਿੱਚ ਫਸੇ ਹੋਏ ਅਨੇਕਾਂ ਜੂਨਾਂ ਦੇ ਵਿੱਚ ਫਿਰ ਫਿਰ ਕਾਲ ਗਇਓ। ਕਹਿੰਦੇ ਜੰਮਦੇ ਹਾਂ ਕਾਲ ਖਾ ਜਾਂਦਾ, ਮਰ ਜਾਂਦੇ ਹਾਂ ਫਿਰ ਜੰਮ ਜਾਂਦੇ ਹਾਂ, ਅਨੇਕਾਂ ਜੂਨਾਂ ਵਿੱਚ ਦੁੱਖ ਪਾਉਂਦੇ ਹਾਂ, ਦੁੱਖ ਭੋਗਦੇ ਹਾਂ। ਯਾ ਧਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਇਓ। ਦੇਖੋ ਭਗਤ ਜੀ ਫਿਰ ਪਰਿਵਾਰ ਤੇ ਕੁਟੰਬ ਤੇ ਆਉਂਦੇ ਹਨ। ਕਹਿੰਦੇ ਸੰਸਾਰ ਵਿੱਚ ਮਾਲਕ ਨੇ ਤਾਂ ਇਹ ਸੰਸਾਰ ਦੇ ਵਿੱਚ ਸਾਨੂੰ ਰਿਸ਼ਤੇ ਦਿੱਤੇ, ਕਰਮ ਰਿਸ਼ਤੇ, ਆ ਧਨ ਸੰਸਾਰੀ ਧਨ, ਜੋਬਨ ਜਵਾਨੀ ਅਰ ਸੁੱਤ ਦਾਰਾ, ਸੁੱਤ ਪੁੱਤਰ ਨੂੰ ਕਹਿੰਦੇ ਹਨ, ਦਾਰਾ ਇਸਤਰੀ ਨੂੰ ਕਹਿੰਦੇ ਹਨ। ਭਗਤ ਜੀ ਕਹਿੰਦੇ ਗਿਣਾਉਂਦੇ ਹਨ ਚੀਜ਼ਾਂ, ਕਹਿੰਦੇ ਧਨ ਦਿੱਤਾ, ਜੋਬਨ ਦਿੱਤਾ, ਅਰ ਸੁੱਤ ਪੁੱਤਰ ਧੀਆਂ ਘਰ ਵਾਲੀ ਇਸਤਰੀ ਦਿੱਤੀ। ਵੇਖਣ ਕੋ ਕਹਿੰਦੇ ਦੇਖਣ ਵਾਸਤੇ ਸੰਸਾਰੀ ਰਿਸ਼ਤੇ ਦਿੱਤੇ, ਪਰ ਅਸੀਂ ਦੇਖਦਿਆਂ ਦੇਖਦਿਆਂ ਹੀ ਇਸ ਮੋਹ ਦੇ ਵਿੱਚ ਫਸ ਜਾਂਦੇ ਹਾਂ। ਤੇ ਬਚਨ ਕਰਦੇ ਨੇ ਭਗਤ ਜੀ, ਤਿਨਹੀ ਮੈਂ ਅਟਕ ਜੋ ਉਰਜੇ ਇੰਦਰੀ ਪਰ ਪਰੇਰ ਲਿਓ। ਭਗਤ ਜੀ ਕਹਿੰਦੇ ਪਰ ਅਸੀਂ ਸੰਸਾਰੀ ਜੀਵ ਇਸ ਵਿੱਚ ਹੀ ਫਸ ਜਾਂਦੇ ਹਾਂ। ਕਹਿੰਦੇ ਸੰਸਾਰ ਸ੍ਰਿਸ਼ਟੀ ਦੇ ਵਿੱਚ ਰਿਸ਼ਤੇ ਤਾਂ ਦਿੱਤੇ ਮਾਲਕ ਨੇ ਦੇਖਣ ਵਾਸਤੇ, ਪਰ ਉਹ ਦੇਖਦਿਆਂ ਦੇਖਦਿਆਂ ਮਨ ਇੰਦਰੇ ਇਹਨਾਂ ਵਿੱਚ ਖੁੱਭ ਜਾਂਦੇ ਹਨ, ਅਸੀਂ ਮੋਹਿਤ ਹੋ ਜਾਂਦੇ ਹਾਂ ਰਿਸ਼ਤਿਆਂ ਤੋਂ। ਭਗਤ ਜੀ ਕਹਿੰਦੇ ਤਿੰਨੀ ਮੈਂ ਅਟਕ ਜੋ, ਕਹਿੰਦੇ ਇਹਦੇ ਵਿੱਚ ਹੀ ਅਸੀਂ ਅਟਕੇ ਰਹਿੰਦੇ ਹਾਂ, ਇਹ ਰਿਸ਼ਤਿਆਂ ਦੇ ਵਿੱਚ ਹੀ ਅਟਕੇ ਉਲਝੇ ਹੋਏ ਇੰਦਰੇ ਇੰਦਰੀਆਂ ਸਾਡੇ ਕਹਿੰਦੇ ਪ੍ਰੇਰੀ ਜਾਂਦੇ ਹਨ ਸਾਨੂੰ। ਭਗਤ ਜੀ ਕਹਿੰਦੇ ਇਸ ਮੋਹਿਤ ਦੇ ਵਿੱਚੋਂ ਅਸੀਂ ਬਾਹਰ ਨਹੀਂ ਆ ਸਕਦੇ। ਇਹ ਪਰਿਵਾਰ ਦੇ ਵਿੱਚ, ਕੁਟੰਬ ਵਿੱਚ, ਰਿਸ਼ਤੇਦਾਰੀਆਂ ਵਿੱਚ, ਸੰਸਾਰ ਵਿੱਚ ਹੀ ਇੰਦਰੇ ਸਾਨੂੰ ਪ੍ਰੇਰ ਕੇ ਲੈ ਜਾਂਦੇ ਹਨ, ਅਸੀਂ ਨਿਕਲ ਹੀ ਨਹੀਂ ਸਕਦੇ। ਇਹ ਸੰਸਾਰ ਤ੍ਰਿਸ਼ਨਾ ਦੇ ਵਿੱਚੋਂ ਬਾਹਰ ਹੀ ਨਹੀਂ ਆ ਸਕਦੇ। ਭਗਤ ਜੀ ਕਹਿੰਦੇ ਪਰ ਇਹ ਦੇਖਣ ਵਾਸਤੇ ਭਗਤ ਪਰਮੇਸ਼ਰ ਨੇ ਤਮਾਸ਼ਾ ਰਚਿਆ ਔਰ ਤਮਾਸ਼ਗੀਰੀ ਬਣ ਕੇ ਅਸੀਂ ਰਹਿ ਗਏ, ਉਸ ਤਮਾਸ਼ੇ ਵਿੱਚ ਹੀ ਫਸੇ ਰਹੇ। ਉਰਦ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਥਇਓ।
ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਉਰਦ ਅਨਲ ਤਨ ਤਿਨ ਕੋ ਮੰਦਰ। ਕਹਿੰਦੇ ਮੰਦਰ ਹੈ ਸਰੀਰ ਜਿਹੜਾ, ਤਨ ਕਹਿੰਦੇ ਰਚਿਆ ਮਾਲਕ ਨੇ, ਬਣਾਉਣਾ ਕੀਤਾ, ਇਹਦੇ ਆਲੇ ਦੁਆਲੇ ਇੱਕ ਜਿਵੇਂ ਕੰਧ ਹੁੰਦੀ ਹੈ ਨਾ, ਕੰਧ ਦੀ ਤਰ੍ਹਾਂ ਸਰੀਰ ਰਚਿਆ ਮਾਲਕ ਨੇ। ਇਸ ਮੰਦਰ ਚੌਂ ਦਿਸ ਥਾਟ ਥਇਓ, ਪਰ ਕਹਿੰਦੇ ਮੰਦਰ ਦੇ ਵਿੱਚ, ਤਨ ਦੇ ਵਿੱਚ ਹੀ ਅਸੀਂ ਫਸ ਕੇ ਰਹਿ ਗਏ ਹਾਂ। ਕਹੇ ਕਬੀਰ ਪੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਭਗਤ ਜੀ ਕਹਿੰਦੇ ਪਰ ਅਸੀਂ ਹੇ ਮਾਲਕ ਜੀਓ, ਸਾਨੂੰ ਤਾਂ ਤੁਹਾਡੀ ਓਟ ਹੈ, ਆਸਰਾ ਹੈ। ਭੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਕਹਿੰਦੇ ਭਵ ਸਾਗਰ ਤੋਂ ਭਾਈ ਜੇ ਤਰਨਾ ਹੈ, ਇਹ ਸੰਸਾਰ ਤੋਂ ਤਾਂ ਸੱਚੇ ਸਤਿਗੁਰ ਦੀ ਓਟ ਲੈਣੀ ਚਾਹੀਦੀ ਹੈ। ਜਿੱਥੇ ਭਗਤ ਜੀ ਆਪ ਓਟ ਲੈਂਦੇ ਹਨ, ਉੱਥੇ ਸਾਨੂੰ ਵੀ ਦੱਸਦੇ ਹਨ। ਕਹਿੰਦੇ ਮੈਂ ਸਤਿਗੁਰ ਓਟ ਲਿਓ, ਕਹਿੰਦੇ ਮੈਂ ਸੱਚੇ ਸਤਿਗੁਰਾਂ ਦੀ ਓਟ ਲਈ, ਆਸਰਾ ਲਿਆ, ਇਸ ਕਰਕੇ ਇਹ ਬੰਧਨਾਂ ਚੋਂ, ਇਹ ਪਰਿਵਾਰ ਚੋਂ, ਇਹ ਸੰਸਾਰ ਚੋਂ, ਇਹ ਕੁਟੰਬ ਚੋਂ ਅਸੀਂ ਬਾਹਰ ਆਏ। ਉਹ ਸੱਚੇ ਮਾਲਕ ਦੇ ਨਾਲ ਉਹਦੀ ਓਟ ਲੈ ਕੇ ਇਸ ਭਵ ਸਾਗਰ ਤੋਂ ਅਸੀਂ ਤਰ ਸਕਦੇ ਹਾਂ, ਨਹੀਂ ਤਾਂ ਸੰਸਾਰ ਭਗਤ ਜੀ ਕਹਿੰਦੇ ਇੱਕ ਜੰਜਾਲ ਹੈ, ਮਾਇਆ ਦਾ ਜਾਲ ਫੈਕਿਆ ਹੋਇਆ। ਇਹ ਮਾਇਆ ਦੇ ਜਾਲ ਚੋਂ, ਇਹ ਸ਼ਿਕਾਰੀ ਦੇ ਫੈਂਕੇ ਹੋਏ ਜਾਲ ਤੋਂ ਅਸੀਂ ਤਾਂ ਬਚ ਸਕਦੇ ਹਾਂ ਜੇ ਸਤਿਗੁਰ ਦਾ ਸਾਡੇ ਕੋਲ ਓਟ ਹੈ, ਸਾਡੇ ਕੋਲ ਸੱਚੇ ਸਤਿਗੁਰ ਦਾ ਆਸਰਾ ਹੈ। ਨਹੀਂ ਤਾਂ ਦੇਖੋ ਭਗਤ ਜੀ ਬਾਂਦਰ ਦੀ ਉਦਾਹਰਣ ਲੈਂਦੇ ਹਨ, ਉੱਥੇ ਫੁੱਲਾਂ ਦੀ ਸੁਗੰਧੀ ਬਾਰੇ ਉਦਾਹਰਣ ਦਿੰਦੇ ਹਨ, ਉੱਥੇ ਪਰਿਵਾਰ ਕੁਟੰਬ ਬਾਰੇ ਕਹਿੰਦੇ ਨੇ, ਕਹਿੰਦੇ ਸਾਰੇ ਜੰਜਾਲ ਹਨ ਜਿਨ੍ਹਾਂ ਦੇ ਵਿੱਚ ਅਸੀਂ ਤ੍ਰਿਸ਼ਨਾ ਦੇ ਕਰਮ ਕਰਦੇ ਹੋਏ ਭਗਤ ਜੀ ਕਹਿੰਦੇ ਫਸੇ ਰਹਿੰਦੇ ਆ, ਇਸ ਜਾਲ ਤੋਂ ਅਸੀਂ ਬਾਹਰ ਹੀ ਨਹੀਂ ਆ ਸਕਦੇ। ਇੱਕੋ ਹੀ ਢੰਗ ਤਰੀਕਾ ਹੈ ਸੱਚੇ ਗੁਰੂ ਦੀ ਸੰਗਤ, ਸਤਿਗੁਰਾਂ ਦੀ ਓਟ ਆਸਰਾ, ਜਿਹਦੇ ਨਾਲ ਇਸ ਕੁਟੰਬ ਤੋਂ, ਇਸ ਸੰਸਾਰ ਤੋਂ, ਸ੍ਰਿਸ਼ਟੀ ਤੋਂ ਆਤਮਾ ਉੱਚੀ ਉੱਠਦੀ ਹੈ। ਮਨ ਉਹਦੇ ਚਰਨਾਂ ਵਿੱਚ ਜਦੋਂ ਗੁਰਸਿੱਖ ਦਾ ਅਰਪਣ ਹੁੰਦਾ ਹੈ, ਫਿਰ ਸੰਸਾਰ ਸੁਪਨਾ ਜਾਪਦਾ, ਨਹੀਂ ਤਾਂ ਅਸੀਂ ਸੱਚ ਸਮਝੀ ਬੈਠੇ ਹਾਂ ਸੰਸਾਰ ਨੂੰ। ਸੰਸਾਰ ਇੱਕ ਸੁਪਨਾ ਹੈ, ਮੌਤ ਇੱਕ ਸੱਚ ਹੈ, ਜੀਵਣਾ ਇੱਕ ਝੂਠ ਹੈ। ਇਹ ਅਟੱਲ ਸਚਾਈ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ। ਸਦਾ ਹੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ। ਭਾਈ ਬਾਣੀ ਸੁਣ ਕੇ, ਵਿਚਾਰਾਂ ਸੁਣ ਕੇ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।